ਮੈਂ ਹਾਂ ਸਤਵੀਰ ਕੌਰ ਮਾਨ, ਇਸ ਚੈਨਲ ਤੇ ਤੁਹਾਡਾ ਸਵਾਗਤ ਹੈ। ਸਤਿ ਸ੍ਰੀ ਅਕਾਲ। ਅੱਜ ਆਪਾਂ ਆਲੂਆਂ ਵਾਲੇ ਪਰੌਂਠੇ ਬਣਾਵਾਂਗੇ। ਆਲੂਆਂ ਵਾਲੇ ਪਰੌਂਠੇ ਤਾਂ ਮੇਰੀਆਂ ਭੈਣਾਂ ਸਾਰੀਆਂ ਹੀ ਬਣਾਉਣ ਜਾਣਦੀਆਂ, ਕਿਉਂਕਿ ਆਪਣੀਆਂ ਵੱਡੀਆਂ ਮਾਤਾਵਾਂ ਬਣਾਉਂਦੀਆਂ ਹੁੰਦੀਆਂ ਸੀ। ਤੇ ਇੱਕ ਜਿਹਨੂੰ ਆਪਾਂ ਲੱਛਾ ਪਰੌਂਠਾ ਕਹਿੰਦੇ ਆ, ਆਪਾਂ ਉਸ ਹਿਸਾਬ ਦਾ ਇੱਕ ਪਰੌਂਠਾ ਬਣਾਵਾਂਗੇ। ਤੇ ਆਓ ਅੱਜ ਆਪਾਂ ਹੁਣ ਆਲੂ ਆਪਾਂ ਛਿੱਲ ਲਏ ਆ, ਠੰਡੇ ਹੋ ਗਏ ਆ, ਉਬਾਲਾ ਦੇ ਲਿਆ ਆਲੂਆਂ ਨੂੰ, ਤੇ ਹੁਣ ਆਪਾਂ ਇਹਨਾਂ ਨੂੰ ਮੈਸ਼ ਕਰਦੇ ਹਾਂ। ਆਲੂ ਜਦੋਂ ਆਪਾਂ ਉਬਾਲ ਲੈਂਦੇ ਹਾਂ, ਇਹਨਾਂ ਨੂੰ ਛਿੱਲ ਕੇ ਜਮਾਂ ਬਿਲਕੁਲ ਠੰਡੇ ਕਰਨਾ। ਜੇ ਆਪਾਂ ਗਰਮ ਨੂੰ ਇਸ ਤਰ੍ਹਾਂ ਫੇਹਾਂਗੇ ਤਾਂ ਲੇਸ ਜਿਹੀ ਬਣ ਜਾਂਦੀ ਆ। ਇਹਨਾਂ ਨੂੰ ਆਪਾਂ ਇਸ ਤਰ੍ਹਾਂ ਸਾਰਿਆਂ ਨੂੰ ਫੇਹ ਲੈਣਾ ਵਾ, ਤੇ ਇਹਦੇ ਵਿੱਚ ਆਪਾਂ ਹੁਣ ਸਾਰਿਆਂ ਨੂੰ ਫੇਹ ਕੇ ਮਿਰਚ ਮਸਾਲਾ ਪਾਵਾਂਗੇ। ਇਸ ਤਰ੍ਹਾਂ ਚੰਗੀ ਤਰ੍ਹਾਂ ਇਹਨਾਂ ਨੂੰ ਫੇਹਣਾ ਵਾ। ਹੁਣ ਆਪਾਂ ਇਹਦੇ ਵਿੱਚ ਹਰੀ ਮਿਰਚ ਪਾਵਾਂਗੇ। ਇਹਨੂੰ ਆਪਾਂ ਕੱਟ ਕੇ ਪਾਵਾਂਗੇ ਇਸ ਤਰ੍ਹਾਂ, ਤੁਸੀਂ ਕੁੱਟ ਕੇ ਵੀ ਪਾ ਸਕਦੇ ਹੋ ਤੇ ਲਾਲ ਮਿਰਚ ਵੀ ਪਾ ਸਕਦੇ ਹੋ। ਆਪਾਂ ਬਰੀਕ ਬਰੀਕ ਇਹਨੂੰ ਕੱਟ ਲਵਾਂਗੇ ਇਸ ਤਰ੍ਹਾਂ, ਕਿਉਂ ਕਈ ਬੱਚਿਆਂ ਦੇ ਫਿਰ ਦੰਦਾਂ ਜਾੜ੍ਹਾਂ ਥੱਲੇ ਮਿਰਚ ਆ ਜਾਂਦੀ ਹੈ। ਤੁਸੀਂ ਇਹਨੂੰ ਕੁੱਟ ਕੇ ਵੀ ਪਾ ਸਕਦੇ ਆ, ਫਿਰ ਉਹ ਥੋੜ੍ਹੀ ਆਪਾਂ ਨੂੰ ਵੱਡਿਆਂ ਨੂੰ ਤਾਂ ਸੌਖਾ ਰਹਿੰਦਾ ਵਾ, ਆਪਾਂ ਤਾਂ ਮਿਰਚ ਖਾ ਲੈਂਦੇ, ਫਿਰ ਨਿਆਣੇ ਦੇ ਜਦੋਂ ਦੰਦਾਂ ਥੱਲੇ ਆਉਂਦੀ ਹੈ ਨਾ, ਫਿਰ ਮਿਰਚ ਜ਼ਿਆਦਾ ਲੱਗਦੀ ਹੈ। ਹੁਣ ਆਪਾਂ ਇਹਦੇ ਵਿੱਚ ਧਨੀਆ ਪਾਊਡਰ ਪਾਵਾਂਗੇ, ਧਨੀਆ ਪਾਊਡਰ ਪਾਵਾਂਗੇ, ਇੰਨਾ ਸਾਰਾ ਆਪਾਂ ਧਨੀਆ ਪਾਊਡਰ ਪਾਵਾਂਗੇ। ਥੋੜ੍ਹਾ ਜਿਹਾ ਆਪਾਂ ਗਰਮ ਮਸਾਲਾ ਪਾਵਾਂਗੇ ਤੇ ਲੂਣ ਪਾਵਾਂਗੇ। ਇਹਦੇ ਵਿੱਚ ਲੂਣ ਆਪਾਂ ਲੋੜ ਮੁਤਾਬਕ ਪਾਉਣਾ, ਜਿੰਨਾ ਆਪਾਂ ਖਾਂਦੇ ਹਾਂ, ਵੱਧ ਘੱਟ ਜਿੰਨਾ ਵੀ ਆਪਾਂ ਖਾਂਦੇ ਹਾਂ ਉਸ ਮੁਤਾਬਕ ਪਾਉਣਾ ਵਾ। ਇਹਨੂੰ ਆਪਾਂ ਬਾਅਦ ਚ ਚੈੱਕ ਵੀ ਕਰ ਸਕਦੇ ਹਾਂ ਮਿਕਸ ਕਰਕੇ। ਇੰਨਾ ਸਾਰਾ ਪਾ ਦੇਵਾਂਗੇ। ਹੁਣ ਆਪਾਂ ਥੋੜ੍ਹਾ ਜਿਹਾ ਕਾਲਾ ਲੂਣ ਪਾਵਾਂਗੇ, ਕਾਲਾ ਲੂਣ ਪਾਤਾ। ਹੁਣ ਆਪਾਂ ਇਹਦੇ ਵਿੱਚ ਅਜਵਾਇਣ ਪਾਵਾਂਗੇ। ਅਜਵਾਇਣ ਨੂੰ ਆਪਾਂ ਇਸ ਤਰ੍ਹਾਂ ਹਥੇਲੀ ਤੇ ਰੱਖ ਕੇ ਹੀ ਪਾਉਣਾ ਵਾ, ਇਸ ਤਰ੍ਹਾਂ ਕਰਕੇ, ਫਿਰ ਇਹਦਾ ਟੇ ਟੇਸਟ ਬਹੁਤ ਵਧੀਆ ਆਉਂਦਾ। ਨਾਲੇ ਤਾਂ ਇਸ ਤਰ੍ਹਾਂ ਹੀ ਪਾਉਣਾ ਵਾ। ਥੋੜ੍ਹਾ ਜਿਹਾ ਆਪਾਂ ਜੀਰਾ ਪਾਵਾਂਗੇ, ਥੋੜ੍ਹਾ ਜਿਹਾ ਜੀਰਾ ਪਾਵਾਂਗੇ। ਇੱਕ ਚੀਜ਼ ਮੈਂ ਭੁੱਲ ਗਈ, ਧਨੀਆ ਮੈਂ ਤੋੜ ਕੇ ਲਿਆਉਣੀ ਆ, ਧਨੀਆ ਪਾਵਾਂਗੇ ਇਹਦੇ ਵਿੱਚ ਆਪਾਂ। ਧਨੀਆ ਆਪਾਂ ਕੱਟ ਲਿਆ ਵਾ। ਹੁਣ ਆਪਾਂ ਥੋੜ੍ਹਾ ਜਿਹਾ ਇਹਦੇ ਵਿੱਚ ਪਿਆਜ਼ ਪਾਵਾਂਗੇ, ਗੰਢਾ ਪਾਵਾਂਗੇ ਥੋੜ੍ਹਾ ਜਿਹਾ ਕੱਟ ਕੇ, ਤੇ ਇਹਦੇ ਨਾਲ ਟੇਸਟ ਜਿਹਦਾ ਫਰਕ ਪੈ ਜਾਂਦਾ। ਅਜਵਾਇਣ ਨਾਲ ਆਪਾਂ ਨੂੰ ਪੇਟ ਪੂਟ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ ਗੀ। ਫਿਰ ਚੰਗੀ ਤਰ੍ਹਾਂ ਇਹਨੂੰ ਆਪਾਂ ਹੱਥਾਂ ਨਾਲ ਇਸ ਤਰ੍ਹਾਂ ਗੁੰਨ ਲਵਾਂਗੇ। ਜੇ ਕੋਈ ਡਲੀ ਵਿੱਚ ਮਾੜੀ ਮੋਟੀ ਹੁੰਦੀ ਆ ਤਾਂ ਫਿਰ ਇਹ ਚੰਗੀ ਤਰ੍ਹਾਂ ਮੈਸ਼ ਹੋ ਜਾਂਦਾ। ਆਪਣਾ ਮਟੀਰੀਅਲ ਆ ਜਿਹੜਾ ਇਹ ਆਲੂ ਦਾ ਪਰੌਂਠੇ ਵਿੱਚ ਪਾਉਣ ਵਾਲਾ, ਇਹ ਬਿਲਕੁਲ ਆਪਣਾ ਤਿਆਰ ਹੋ ਗਿਆ। ਤੇ ਹੁਣ ਆਪਾਂ ਇਹਨਾਂ ਨੂੰ ਆਟੇ ਨੂੰ ਆਪਾਂ ਪਹਿਲਾਂ ਗੁੰਨ ਕੇ ਰੱਖਤਾ ਸੀਗਾ, ਪੰਜ ਦਸ ਮਿੰਟ ਹੋ ਗਏ ਗੁੰਨੇ ਪਏ ਨੂੰ, ਉੱਤੇ ਘਿਓ ਲਾ ਕੇ ਆਪਾਂ ਆਟਾ ਰੱਖਤਾ ਸੀਗਾ। ਤੇ ਹੁਣ ਆਪਾਂ ਇਹ ਪਰੌਂਠੇ ਬਣਾਉਣੇ ਸ਼ੁਰੂ ਕਰਦੇ ਹਾਂ। ਪੇੜਾ ਕਰ ਲੈਣਾ ਆਪਾਂ ਸਭ ਤੋਂ ਪਹਿਲਾਂ। ਇਹਨੂੰ ਹੁਣ ਆਪਾਂ ਵੇਲਾਂਗੇ, ਆਪਾਂ ਲੱਛਾ ਪਰੌਂਠਾ ਬਣਾਵਾਂਗੇ ਹੁਣ। ਫਿਰ ਤੁਹਾਨੂੰ ਸਿੰਪਲ ਆਲੂ ਵਾਲਾ ਦੱਸਾਂਗੇ ਵੀ ਉਹਦੇ ਵਿੱਚ ਜ਼ਿਆਦਾ ਆਲੂ ਭਰ ਕੇ ਕਿਵੇਂ ਆਪਾਂ ਬਣਾ ਸਕਦੇ ਹਾਂ। ਇਹਨੂੰ ਰੋਟੀ ਨੂੰ ਆਪਾਂ ਵਧਾ ਲੈਣਾ ਵਾਹਵਾ।
ਇਹਦਾ ਆਪਾਂ ਲੱਛਾ ਪਰੌਠਾ ਬਣਾਉਣਾ। ਜਿੰਨਾ ਹੀ ਚਕਲਾ ਵਾ ਆਪਾਂ ਉਨਾ ਵਧਾ ਲੈਣਾ। ਜੇ ਤੁਹਾਡੇ ਕੋਲੇ ਚੌਪਰ ਹੈਗਾ ਤਾਂ ਤੁਸੀਂ ਚੌਪਰ ਤੇ ਵੀ ਕਰ ਸਕਦੇ ਹੋ। ਇਸ ਤਰ੍ਹਾਂ ਇੰਨੀ ਪਤਲੀ ਰੋਟੀ ਕਰ ਲੈਣੀ ਆਪਾਂ। ਹੁਣ ਇਹਦੇ ਉੱਪਰ ਆਪਾਂ ਘਿਓ ਲਾਵਾਂਗੇ, ਪਹਿਲਾਂ ਦੇਸੀ ਘਿਓ ਲਾ ਦਾਂਗੇ। ਇਹਨੂੰ ਆਪਾਂ ਇਸ ਤਰ੍ਹਾਂ ਸਾਰੇ ਤੇ ਫੈਲਾ ਦੇਣਾ। ਇੱਕ ਚਮਚਾ ਘਿਓ ਦਾ ਹੀ ਲੱਗਣਾ ਹੁੰਦਾ ਵਾ। ਇਸ ਤਰ੍ਹਾਂ ਸਾਰੇ ਤੇ ਫੈਲਾ ਦੇਵਾਂਗੇ। ਹੁਣ ਆਪਾਂ ਇਹਨੂੰ ਕੱਟਾਂਗੇ। ਇਸ ਤਰ੍ਹਾਂ ਕੱਟ ਲੈਣਾ ਸਾਰੀ ਰੋਟੀ ਨੂੰ, ਐ ਕੱਟਦੇ ਜਾਣਾ ਆਪਾਂ, ਇੱਕੋ ਜਿੱਕਾ ਕੱਟਣਾ ਵਾ ਇਸ ਤਰ੍ਹਾਂ। ਜ਼ਿਆਦਾ ਔਖਾ ਨਹੀਂ ਹੈਗਾ, ਬਹੁਤ ਸੌਖਾ ਪਰੌਠਾ ਬਣ ਜਾਂਦਾ। ਜਿਹੜਾ ਆਪਾਂ ਬਾਜ਼ਾਰ ਚੋਂ ਖਾਂਦੇ ਆ ਨਾ ਪਰੌਠਾ ਲੱਛਾ, ਉਹ ਮਹਿੰਗਾ ਵੀ ਹੁੰਦਾ ਵਾ, ਤੇ ਤੁਸੀਂ ਇਸ ਤਰ੍ਹਾਂ ਆਪਦੇ ਘਰੇ ਹੀ ਵਧੀਆ ਬਣਾ ਸਕਦੇ ਹੋ। ਸਿਰਫ ਅੱਧਾ ਆਲੂ ਮਸਾਂ ਪੈਂਦਾ ਇਹਦੇ ਵਿੱਚ, ਜੇ ਆਪਾਂ ਉਵੇਂ ਉਬਾਲ ਕੇ ਵੇਖੀਏ ਤਾਂ, ਜੇ ਪਾਈਏ ਤਾਂ ਆਲੂ ਅੱਧਾ ਮਸਾਂ ਪੈਂਦਾ। ਹੁਣ ਆਪਾਂ ਚਮਚੇ ਦੀ ਸਹਾਇਤਾ ਨਾਲ ਹੱਥ ਨਾਲ ਹੀ ਪਾਵਾਂਗੇ, ਇਸ ਤਰ੍ਹਾਂ ਹੀ ਰੱਖਦੇ ਜਾਵਾਂਗੇ, ਇਸ ਤਰ੍ਹਾਂ ਰੱਖੀ ਜਾਣਾ ਤੇ ਫੈਲਾ ਦੇਣਾ ਆਪਾਂ। ਘਿਓ ਲਾ ਲਓ ਤੁਸੀਂ ਹੱਥ ਨੂੰ, ਆਲੂ ਨਾਲ ਜੇ ਜੇ ਚਿਪਕਦੇ ਆ ਨਾ। ਆਪਾਂ ਤੱਤੇ ਆਲੂ ਤਾਂ ਕੀਤੇ ਨਹੀਂ ਗੇ ਵੈਸੇ, ਠੰਡਿਆਂ ਨੂੰ ਹੀ ਕਰਨਾ ਹੁੰਦਾ ਇਹਨਾਂ ਨੂੰ। ਇਸ ਤਰ੍ਹਾਂ ਆਪਾਂ ਲਾਉਂਦੇ ਜਾਵਾਂਗੇ। ਬਹੁਤ ਵਧੀਆ ਆਪਣਾ ਲੱਛਾ ਪਰੌਠਾ ਬਣੂਗਾ ਤੇ ਬਹੁਤ ਸਵਾਦ ਬਣੂਗਾ। ਤੁਸੀਂ ਹਲਦੀ ਵੀ ਇਹਦੇ ਵਿੱਚ ਪਾ ਸਕਦੇ ਹੋ ਪਰੌਠੇ ਵਿੱਚ, ਕਿਉਂਕਿ ਆਪਣੀ ਹੈਲਥ ਲਈ ਵੀ ਵਧੀਆ ਹੀ ਹੁੰਦੀ ਹੈ ਹਲਦੀ, ਤੇ ਉਹ ਵੀ ਪਾ ਸਕਦੇ ਹੋ। ਇਸ ਤਰ੍ਹਾਂ ਆਪਾਂ ਬਣਾਤਾ। ਹੁਣ ਆਪਾਂ ਇਹਨੂੰ ਇੱਕ ਇੱਕ ਪੀਸ ਨੂੰ ਚੱਕ ਕੇ ਦੂਜਿਆਂ ਪੀਸਾਂ ਤੇ ਰੱਖਾਂਗੇ ਇਸ ਤਰ੍ਹਾਂ। ਹੁਣ ਇਹਨੂੰ ਆਪਾਂ ਇਸ ਪੀਸ ਨੂੰ ਚੱਕ ਕੇ ਵੀ ਇਸ ਤੇ ਰੱਖ ਦੇਣਾ। ਇਹਨੂੰ ਆਪਾਂ ਹੁਣ ਇਸ ਤਰ੍ਹਾਂ ਗੋਲ ਕਰ ਲੈਣਾ ਵਾ, ਇਸ ਤਰ੍ਹਾਂ ਕਰਦੇ ਜਾਣਾ। ਆਟਾ ਥੋੜਾ ਜਿਹਾ ਤੁਸੀਂ ਠੀਕ ਠੀਕ ਮਲਾਈ ਵਰਗਾ ਹੀ ਰੱਖਣਾ। ਇਹਨੂੰ ਹੁਣ ਆਪਾਂ ਇਸ ਤਰ੍ਹਾਂ ਨੱਪ ਦਵਾਂਗੇ ਇਸ ਤਰ੍ਹਾਂ। ਆਹ ਦੇਖੋ ਲੇਅਰਾਂ ਬਣ ਗਈਆਂ ਇਹਦੀਆਂ, ਲੱਛੇ ਪਰੌਠੇ ਵਾਂਗੂ ਲੇਅਰਾਂ ਬਣ ਗਈਆਂ। ਹੁਣ ਆਪਾਂ ਇਹਦੇ ਉੱਪਰ ਇਹਨੂੰ ਵਧਾਵਾਂਗੇ, ਪੋਣਾ ਰੱਖ ਲਵਾਂਗੇ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਹੱਥਾਂ ਨਾਲ ਵਧਾਵਾਂਗੇ, ਇਸ ਤਰ੍ਹਾਂ ਕਰ। ਇਹਦੇ ਉੱਪਰ ਤੁਸੀਂ ਸੁੱਕਾ ਆਟਾ ਇਸ ਤਰ੍ਹਾਂ ਕਰ ਸਕਦੇ ਆ, ਇਸ ਤਰ੍ਹਾਂ ਵਧਾਉਂਦੇ ਜਾਓ ਇਹਨੂੰ ਇਸ ਤਰ੍ਹਾਂ। ਜਿਹੜਾ ਇਹ ਇੱਕ ਤਾਂ ਆਪਾਂ ਇਹ ਪਰੌਠਾ ਬਣਾਇਆ, ਇੱਕ ਪਰੌਠਾ ਆਪਾਂ ਹੋਰ ਬਣਾਵਾਂਗੇ, ਉਹ ਵੀ ਤੁਹਾਨੂੰ ਦੱਸਦੇ ਹਾਂ। ਹੁਣ ਆਪਾਂ ਵੇਲਣੇ ਦੀ ਸਹਾਇਤਾ ਲਵਾਂਗੇ, ਬਿਲਕੁਲ ਪੋਲੇ ਪੋਲੇ ਹੱਥਾਂ ਨਾਲ ਆਪਾਂ ਇਸ ਤਰ੍ਹਾਂ ਕਰਾਂਗੇ। ਲੇਅਰਾਂ ਤੁਹਾਨੂੰ ਦਿਸ ਰਹੀਆਂ ਵਾ, ਦੇਖ ਲਓ। ਹੁਣ ਆਪਾਂ ਸਭ ਤੋਂ ਪਹਿਲਾਂ ਇਹਦੇ ਉੱਪਰ ਤਵੇ ਉੱਪਰ ਘਿਓ ਲਾਵਾਂਗੇ। ਜੇ ਤੁਹਾਡੇ ਕੋਲੇ ਨੌਨ ਸਟਿਕ ਤਵਾ ਹੈਗਾ ਉਹ ਤਾਂ ਫਿਰ ਸਭ ਤੋਂ ਵਧੀਆ ਗੱਲ ਆ, ਕਿਉਂਕਿ ਉਹਦੇ ਉੱਪਰ ਫਿਰ ਇਹ ਥੋੜ੍ਹਾ ਡੂੰਘਾਈ ਜਿਹੀ 'ਚ ਤਵਾ ਉੱਠ ਜਾਂਦਾ ਨਾ ਤੇ ਥੋੜ੍ਹਾ ਜਿਹਾ ਜ਼ਿਆਦਾ ਘਿਓ ਲੱਗ ਜਾਂਦਾ ਵਾ। ਮੇਰੇ ਕੋਲ ਤਾਂ ਫਲੈਟ ਤਵਾ ਹੈ ਨੀਗਾ, ਪਰ ਫਲੈਟ ਤਵੇ ਤੇ ਬਣ ਆਸਾਨੀ ਨਾਲ ਜਾਂਦਾ ਵਾ ਤੇ ਇਹ ਆਪਣਾ ਹੁਣ ਇਸ ਤਰ੍ਹਾਂ ਵਧੀਆ ਬਣ ਜਾਣਾ ਵਾ। ਇਹ ਤਵੇ ਤੇ ਵੀ ਵਧੀਆ ਬਣਨਾ ਪਰੌਠਾ। ਗੈਸ ਨੂੰ ਤੇਜ਼ ਕਰ ਦਿਓ। ਹੁਣ ਆਪਾਂ ਦੂਸਰੇ ਢੰਗ ਨਾਲ ਤੁਹਾਨੂੰ ਦੱਸਾਂਗੇ ਵੀ ਕਿਹੜੇ ਢੰਗ ਨਾਲ ਬਣਾਉਣਾ ਆਪਾਂ ਪਰੌਠਾ। ਹੁਣ ਆਪਾਂ ਇਹਦੇ ਉੱਪਰ ਵੀ ਘਿਓ ਲਾਵਾਂਗੇ ਪਰੌਠੇ ਦੇ, ਇਸ ਤਰ੍ਹਾਂ ਉੱਪਰ ਲਾ ਦਿਓ। ਥੋੜ੍ਹਾ ਜਿਹਾ ਘਿਓ ਜ਼ਿਆਦਾ ਹੀ ਲਾ ਲਓ ਇਹ 'ਤੇ ਤਾਂ, ਕਿਉਂਕਿ ਫਿਰ ਥੱਲੇ ਨਾ ਲੱਗ ਜਾਵੇ, ਨੌਨ ਸਟਿਕ ਤਵੇ ਦੇ ਥੱਲੇ ਨਹੀਂ ਲੱਗਦਾ ਇੰਨਾ ਇਹ। ਤੇ ਹੁਣ ਆਪਾਂ ਇਹਨੂੰ ਪੋਲੇ ਪੋਲੇ ਹੱਥਾਂ ਨਾਲ ਚੱਕਾਂਗੇ ਇਸ ਤਰ੍ਹਾਂ। ਇਹ ਦੂਸਰਾ ਤਵਾ ਕਰਕੇ ਥੱਲੇ ਨੂੰ ਹੋ ਜਾਂਦਾ ਕਰਕੇ ਥੋੜ੍ਹਾ ਸੇਕ ਫਿਰ ਉਵੇਂ ਨਹੀਂ ਲੱਗਦਾ ਨੌਨ ਸਟਿਕ ਤਵੇ ਤੇ। ਫਲੈਟ ਤਵਾ ਵੀ ਇੱਕ ਮਿਲ ਜਾਂਦਾ, ਜ਼ਰੂਰੀ ਨਹੀਂ ਵੀ ਨੌਨ ਸਟਿਕ ਤਵਾ ਲੈਣਾ। ਤੇ ਬਹੁਤ ਵਧੀਆ ਪਰੌਠਾ ਬਣ ਜਾਣਾ। ਉੱਪਰ ਘਿਓ ਲਾ ਦਿਓ ਇਹਦੇ ਇਸ ਤਰ੍ਹਾਂ। ਪਰੌਠਾ ਆਪਣਾ ਤਿਆਰ ਹੋ ਗਿਆ ਵਾ। ਨਾਲ ਆਪਾਂ ਚਟਣੀ ਵੀ ਬਣਾ ਲਈ ਸੀ ਵੀ ਜੇ ਐਂ ਲੱਗਿਆ ਆਪਾਂ ਨੂੰ ਵੀ ਮਿਰਚ ਵੱਧ ਘੱਟ ਆ ਤਾਂ ਆਪਾਂ ਚਟਣੀ ਵੀ ਨਾਲ ਲੈ ਸਕਦੇ ਹਾਂ ਤੇ ਦਹੀਂ ਨਾਲ, ਤੇ ਬਹੁਤ ਸਵਾਦ ਲੱਗੂਗਾ। ਆਪਾਂ ਦੇਸੀ ਘਿਓ ਲਵਾਂਗੇ ਥੋੜ੍ਹਾ ਜਿਹਾ, ਆਪਣਾ ਗਰਮ ਧਰਿਆ ਹੋਇਆ ਸੀ, ਦੇਸੀ ਘਿਓ ਨਾਲ ਵੀ ਤੁਸੀਂ ਖਾ ਸਕਦੇ ਹੋ। ਤੇ ਜੇ ਤੁਹਾਡਾ ਮਨ ਆ ਚਟਣੀ ਤੇ ਤੁਸੀਂ ਨਾਲ ਇਹਦੇ ਚਾਹ ਬਣਾ ਸਕਦੇ ਹੋ ਪਰੌਠੇ ਦੇ, ਤੇ ਬਹੁਤ ਵਧੀਆ ਪਰੌਠਾ ਬਣ ਗਿਆ ਆਪਣਾ। ਦੇਖੋ ਇੱਥੋਂ ਲੇਅਰਾਂ ਉਵੇਂ ਦਿਸਦੀਆਂ ਆਪਾਂ ਨੂੰ, ਇਹਨੂੰ ਆਪਾਂ ਲੱਛੇਦਾਰ ਪਰੌਠਾ ਕਹਿੰਦੇ ਹਾਂ। ਦੂਸਰਾ ਢੰਗ ਇਹ ਆ ਵੀ ਆਪਾਂ ਰੋਟੀ ਬਣਾ ਲਈ ਆ ਤੇ ਹੁਣ ਆਪਾਂ ਰੋਟੀ ਦੇ ਉੱਪਰ ਘਿਓ ਲਾ ਲਿਆ, ਘਿਓ ਆਪਾਂ ਜ਼ਿਆਦਾ ਹੀ ਲਾਇਆ ਥੋੜ੍ਹਾ ਜਿਹਾ। ਤੇ ਹੁਣ ਆਪਾਂ ਲੱਛੇ ਪਰੌਠੇ ਬਣਾਉਣ ਵਾਸਤੇ ਇੱਕ ਢੰਗ ਇਹ ਹੈ, ਇੱਕ ਉਹ ਸੀਗਾ ਤੇ ਇੱਕ ਆਪਾਂ ਇਸ ਤਰ੍ਹਾਂ ਵੀ ਬਣਾ ਸਕਦੇ ਹਾਂ ਵੀ ਰੋਟੀ ਉੱਪਰ ਇਹਨੂੰ ਸਾਰੇ ਨੂੰ ਫੈਲਾ ਲਓ, ਆਲੂ ਨੂੰ ਸਾਰੇ ਨੂੰ। ਹੁਣ ਆਪਾਂ ਇਹਨੂੰ ਆਪਾਂ ਉਹ ਤਾਂ ਆਪਾਂ ਲੇਅਰਾਂ ਪਹਿਲਾਂ ਕੱਟੀਆਂ ਸੀਗੀਆਂ, ਇਹ ਆਪਾਂ ਲੱਛੇ ਪਰੌਠੇ ਦੀ ਇਸ ਤਰ੍ਹਾਂ ਕੱਟਾਂਗੇ ਲੇਅਰ। ਪਹਿਲਾਂ ਆਲੂ ਲਾ ਲਓ ਤੇ ਬਾਅਦ ਵਿੱਚ ਆਪਾਂ ਇਹਨੂੰ ਹੁਣ ਉਸੇ ਤਰ੍ਹਾਂ ਕੱਟਣਾ। ਹੁਣ ਆਪਾਂ ਇਹਨੂੰ ਐਂ ਉੱਪਰ ਆਲੂ ਰੱਖ ਕੇ ਇਹਨੂੰ ਐਂ ਵੀ ਕੱਟ ਸਕਦੇ ਹਾਂ। ਇੱਕ ਤਾਂ ਆਪਾਂ ਉਵੇਂ ਬਣਾਇਆ ਸੀ, ਬਾਅਦ ਵਿੱਚ ਰੱਖਿਆ ਸੀ, ਆਹ ਉਦੋਂ ਸੌਖਾ ਢੰਗ ਆ, ਤੁਸੀਂ ਐਂ ਵੀ ਕੱਟ ਸਕਦੇ ਹੋ। ਇਸ ਤਰ੍ਹਾਂ ਸਾਰੇ ਨੂੰ ਕੱਟ ਕੇ ਰੱਖਣੀਆਂ ਲੇਅਰਾਂ ਉਸੇ ਤਰ੍ਹਾਂ ਹੀ ਆਪਾਂ ਇਸ ਤਰ੍ਹਾਂ ਉੱਪਰ ਰੱਖ ਲਓ। ਇਸ ਤਰ੍ਹਾਂ ਸਾਰੀਆਂ ਲੇਅਰਾਂ ਉੱਪਰ ਰੱਖ ਕੇ ਆਪਾਂ ਫਿਰ ਇਹਨੂੰ ਗੋਲਾਈ 'ਚ ਆਪਾਂ ਇੱਧਰੋਂ ਫੜ ਲੈਣਾ ਤੇ ਇਹਨੂੰ ਗੋਲ ਕਰਦੇ ਜਾਣਾ ਇਸ ਤਰ੍ਹਾਂ।
ਇਹ ਉਹਦੇ ਨਾਲੋਂ ਸੌਖਾ ਢੰਗ ਆ। ਇਹਨੂੰ ਇਸ ਤਰ੍ਹਾਂ ਆਪਾਂ ਨੱਪਦੇ ਜਾਵਾਂਗੇ, ਉਸੇ ਤਰ੍ਹਾਂ ਆਪਾਂ ਬਣਾਵਾਂਗੇ। ਜਿਹੜੇ ਹੁਣ ਵੱਡੇ ਰੈਸਟੋਰੈਂਟਾਂ ਵਿੱਚ ਆਪਾਂ ਲੱਛੇ ਪਰੌਂਠੇ ਖਾਂਦੇ ਆ ਤੇ ਉਹਨਾਂ ਦਾ ਆਕਾਰ ਇਸ ਕਰਕੇ ਹੀ ਵੱਡਾ ਬਣ ਜਾਂਦਾ ਵੀ ਮਟੀਰੀਅਲ ਜ਼ਿਆਦਾ ਭਰਿਆ ਹੁੰਦਾ ਉਹਨਾਂ ਦਾ, ਤੇ ਫਿਰ ਉਹ ਇੱਕ ਪਰੌਂਠੇ ਨਾਲ ਹੀ ਆਪਾਂ ਰੱਜ ਜਾਂਦੇ ਆ। ਹੁਣ ਇਹਨੂੰ ਆਪਾਂ ਪੋਲਾ ਪੋਲਾ ਇਸ ਤਰ੍ਹਾਂ ਉੱਤੇ ਥੋੜਾ ਜਿਹਾ ਸੁੱਕਾ ਆਟਾ ਇਸ ਤਰ੍ਹਾਂ ਤੁਸੀਂ ਕਰ ਸਕਦੇ ਹੋ, ਜ਼ਿਆਦਾ ਨਹੀਂ ਪਾਉਣਾ ਫਿਰ, ਨਹੀਂ ਤਾਂ ਨਾ ਮੱਚ ਕੇ ਆਟਾ ਹੋਰ ਹੀ ਬਣ ਜੂ ਖੱਟਾ ਜਿਹਾ। ਤੇ ਇਸ ਤਰ੍ਹਾਂ ਆਪਾਂ ਇਹਨੂੰ ਵੇਲਣੇ ਦੀ ਸਹਾਇਤਾ ਨਾਲ, ਜਿੱਥੋਂ ਥੋੜਾ ਬਹੁਤਾ ਐਂ ਲੱਗਦਾ ਹੱਥ ਨਾਲ ਤੁਸੀਂ ਕਰ ਸਕਦੇ ਹੋ, ਤੇ ਵੇਲਣੇ ਦੀ ਸਹਾਇਤਾ ਨਾਲ ਆਪਾਂ ਇਹਨੂੰ ਇਸ ਤਰ੍ਹਾਂ ਕਰਾਂਗੇ। ਇਹਦੇ ਵਿੱਚ ਮਟੀਰੀਅਲ ਵੀ ਜ਼ਿਆਦਾ ਭਰਿਆ ਜਾਂਦਾ, ਆਲੂ ਜ਼ਿਆਦਾ ਭਰੇ ਜਾਂਦੇ ਆ ਤੇ ਫਿਰ ਟੇਸਟੀ ਤਾਂ ਲੱਗਣਾ ਹੀ ਲੱਗਣਾ। ਉਸੇ ਤਰ੍ਹਾਂ ਆਪਾਂ ਤਵੇ ਤੇ ਘਿਓ ਪਾ ਲਿਆ ਵਾ ਤੇ ਹੁਣ ਆਪਾਂ ਇਹਦੇ ਉੱਪਰ ਪਰੌਠਾ ਪਾਵਾਂਗੇ। ਇਸੇ ਤਰ੍ਹਾਂ ਹੀ ਆਪਾਂ ਇਸੇ ਤਰ੍ਹਾਂ ਪਾ ਦੇਣਾ, ਪੋਲਾ ਜਿਹੇ ਹੱਥਾਂ ਨਾਲ ਪਾ ਕੇ ਆਪਾਂ ਘਿਓ ਲਾ ਦੇਵਾਂਗੇ ਤਾਂ ਕਿ ਫਿਰ ਨਾਲ ਨਾ ਚੁੰਬੜੇ। ਇਹਨੂੰ ਲੱਛਾ ਪਰੌਠਾ ਕਹਿੰਦੇ, ਆਪਾਂ ਘਰੇ ਆਰਾਮ ਨਾਲ ਬਣਾ ਸਕਦੇ ਹਾਂ। ਜਦੋਂ ਹੁਣ ਆਪਾਂ ਬਾਹਰੋਂ ਖਾਂਦੇ ਆ ਤਾਂ ਉਹਨਾਂ ਦੇ ਰੇਟ ਵੱਧ ਹੁੰਦੇ ਆ, ਬਸ ਨਾਂ ਧਰੇ ਹੁੰਦੇ ਆ, ਹੈ ਤਾਂ ਵਿੱਚ ਆਲੂ ਹੀ ਭਰੇ ਆ। ਚਾਹੇ ਇਹਨੂੰ ਲੱਛਾ ਪਰੌਠਾ ਬਣਾ ਲਓ, ਚਾਹੇ ਆਪਾਂ ਸਿੰਪਲ ਪਾ ਕੇ ਪੇੜੇ ਦੇ ਵਿੱਚ ਤੇ ਆਪਾਂ ਪੇੜਾ ਕਰਕੇ ਰੋਟੀ ਬਣਾ ਕੇ ਵੀ ਉਹਨੂੰ ਕਰ ਲਈਏ ਤਾਂ ਵੀ ਉਹੀ ਸਵਾਦ ਆਉਣਾ ਵਾ। ਜੇ ਅੱਜ ਦੀ recipe ਇਹ ਵਧੀਆ ਲੱਗੀ ਤਾਂ ਕਮੈਂਟਾਂ ਵਿੱਚ ਦੱਸਣਾ, ਸਬਸਕ੍ਰਾਈਬ ਕਰਨਾ, ਲਾਈਕ ਕਰਨਾ ਤੇ ਮਿਲਦੇ ਹਾਂ ਅਗਲੀ recipe ਲੈ ਕੇ ਜਲਦੀ ਹੀ ਤੁਹਾਡੇ ਨਾਲ। ਸਤਿ ਸ੍ਰੀ ਅਕਾਲ।